ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਇੱਕ ਵੱਡੀ ਖਬਰ ਆ ਰਹੀ ਹੈ ਕਿ ਇੱਕ ਕੇਸ ਵਿੱਚੋਂ ਸਰਬੱਤ ਖਾਲਸਾ ਵੱਲੋਂ ਥਾਪੇ ਗਏ Jathedar Bhai Jagtar Singh Hawara ਬਰੀ ਹੋਏ ਹਨ। ਜਾਗੋਪੰਜਾਬ.net ਵੱਲੋਂ ਇਹ ਨਿਊਜ਼ ਪਾਈ ਗਈ ਆ। ਸੋ ਮੈਂ ਚਾਹੁੰਦਾ ਕਿ ਸਾਰਿਆਂ ਕੋਲੋਂ ਖਬਰ ਕਈ ਵਾਰੀ ਨਹੀਂ ਪੜ੍ਹੀ ਜਾਂਦੀ, ਸਮੇਂ ਦੀ ਵੀ ਘਾਟ ਹੁੰਦੀ ਆ ਤੇ ਵੀਡੀਓ ਵੇਖ ਲੈਣੀ ਸੌਖੀ ਹੁੰਦੀ ਆ। ਸੋ ਮੈਂ ਤੁਹਾਡੇ ਨਾਲ ਇਹ ਖਬਰ ਪੜ੍ਹ ਕੇ ਹੀ ਸੁਣਾ ਦਿੰਨਾ। ਜਾਗੋਪੰਜਾਬ.net ਦੇ ਹਵਾਲੇ ਦੇ ਨਾਲ ਇਨ ਬਿਨ ਖਬਰ ਨੂੰ ਪੜ੍ਹਨ ਜਾ ਰਿਹਾ। ਖਾਲਿਸਤਾਨੀ ਜੁਝਾਰੂ ਆਗੂ ਭਾਈ ਜਗਤਾਰ ਸਿੰਘ ਹਵਾਰਾ ਕਤਲ ਕੇਸ ਵਿੱਚੋਂ ਬਰੀ। ਤੁਹਾਨੂੰ ਦੱਸ ਦਈਏ ਕਿ ਇਹ ਕਤਲ ਕੇਸ ਕੋਈ ਬੇਅੰਤੇ ਵਾਲਾ ਕੇਸ ਨਹੀਂਗਾ, ਇਹ ਹੋਰ ਕੇਸ ਆ। ਰੂਪਨਗਰ ਦੀ ਅਦਾਲਤ ਵਿੱਚੋਂ ਫੈਸਲਾ ਆਇਆ ਹੈ। ਉਂਝ ਤਾਂ ਆਪਾਂ ਜਾਣਦੇ ਹਾਂ ਕਿ ਭਾਰਤੀ ਅਦਾਲਤਾਂ ਦੇ ਵਿੱਚੋਂ ਕੀ ਫੈਸਲੇ ਆਉਂਦੇ ਆ, ਪਰ ਜਦੋਂ ਝੂਠੇ ਕੇਸ ਪਾਏ ਹੁੰਦੇ ਆ ਤੇ ਉਹ ਕੁਝ ਚਿਰ ਬਾਅਦ ਚੱਲਣ ਤੋਂ ਬਾਅਦ ਅਦਾਲਤਾਂ ਵਿੱਚ ਦਮ ਤੋੜ ਜਾਂਦੇ ਆ ਕੇਸ। ਸੋ ਇੱਥੇ ਜਿਹੜੇ ਵੀ ਵਕੀਲ ਸਾਹਿਬਾਨ ਕੰਮ ਕਰ ਰਹੇ ਆ, ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਜੋ ਅਜਿਹੇ ਯੋਧਿਆਂ ਲਈ ਕੇਸ ਲੜ ਰਹੇ ਨੇ। ਰੂਪਨਗਰ ਜਾਗੋ ਪੰਜਾਬ ਬਿਊਰੋ ਵੱਲੋਂ ਨਿਊਜ਼ ਹੈ ਜੀ। ਭਾਈ ਜਗਤਾਰ ਸਿੰਘ ਹਵਾਰਾ, Jathedar Bhai Jagtar Singh Hawara ਇੱਥੇ ਚੱਲਦੇ ਇੱਕ ਕੇਸ, ਇੱਕ ਕਤਲ ਮਾਮਲੇ ਚੋਂ ਬਰੀ ਹੋ ਗਏ ਹਨ। ਰੂਪਨਗਰ ਦੇ ਵਧੀਕ ਸੈਸ਼ਨ ਅਦਾਲਤ ਨੇ ਖਾਲਿਸਤਾਨ ਦੇ ਜੁਝਾਰੂ ਆਗੂ ਭਾਈ ਹਵਾਰਾ ਨੂੰ ਇੱਕ ਪੁਲਿਸ ਮੁਲਾਜ਼ਮ ਦੇ ਕਤਲ ਮਾਮਲੇ ਚੋਂ ਬਰੀ ਕਰ ਦਿੱਤਾ ਹੈ। ਇਹ ਮਾਮਲਾ ਸਾਲ 1992 ਦਾ ਸੀ। ਤੁਸੀਂ ਵੇਖ ਲਓ ਕਿ 2017 ਚੱਲ ਰਹੀ ਆ ਤੇ ਤਕਰੀਬਨ 25 ਸਾਲ ਪੁਰਾਣਾ ਕੇਸ, ਜਿਹਦੇ ਚੋਂ 25 ਸਾਲਾਂ ਬਾਅਦ ਬਰੀ ਹੋਣਾ ਇੱਥੋਂ ਦੀ ਅਦਾਲਤਾਂ ਬਾਰੇ ਸਮਝ ਆ ਜਾਂਦੀ ਹੈ ਕਿ 25 ਸਾਲਾਂ ਪਹਿਲਾਂ ਕੇਸ ਚੱਲਦਾ ਤੇ ਫਿਰ 25 ਸਾਲਾਂ ਬਾਅਦ ਇਹ ਬਰੀ ਕਰ ਦਿੱਤਾ ਜਾਂਦਾ। ਹਾਸਲ ਜਾਣਕਾਰੀ ਮੁਤਾਬਕ ਇਹ ਮਾਮਲਾ 21 ਦਸੰਬਰ 1992 ਦੀ ਰਾਤ 9:15 ਵਜੇ ਗੁਰਦੁਆਰਾ ਗੜ੍ਹੀ ਸਾਹਿਬ ਨੇੜੇ ਦਾ ਹੈ। ਇੱਥੇ ਖੇਤਾਂ ਵਿੱਚੋਂ ਕੁਝ ਵਿਅਕਤੀ ਹਥਿਆਰਾਂ ਸਮੇਤ ਨਿਕਲੇ ਤੇ ਉੱਥੇ ਤਾਇਨਾਤ ਪੁਲਿਸ ਕਰਮੀਆਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਇਸ ਫਾਇਰਿੰਗ ਵਿੱਚ ਐਸਪੀਓ ਸੁਨੀਲ ਕੁਮਾਰ, ਉਹਨੀ ਦਿਨੀ ਕਾਫੀ ਜ਼ਿਆਦਾ ਐਸਪੀਓ ਜਿਹੜੇ ਸਪੈਸ਼ਲ ਪੁਲਿਸ ਅਫਸਰ ਉਹਨਾਂ ਨੂੰ ਦੱਸਿਆ ਗਿਆ, ਭਰਤੀ ਕੀਤੇ ਸਨ ਜੁਝਾਰੂਵਾਦ ਨੂੰ ਖਤਮ ਕਰਨ ਵਾਸਤੇ। ਪਹਿਲਾਂ ਤਾਂ ਉਹਨਾਂ ਨੂੰ ਐਸਪੀਓ ਕਿਹਾ ਗਿਆ ਜੀ ਤੁਸੀਂ ਸਪੈਸ਼ਲ ਪੁਲਿਸ ਅਫਸਰ ਹੋ, ਬਾਅਦ ਵਿੱਚ ਪਤਾ ਲੱਗਾ ਉਹਨਾਂ ਵਿਚਾਰਿਆਂ ਨੂੰ ਕਿ ਉਹ ਤਾਂ ਵਿਚਾਰੇ ਕੱਚੇ ਨੇ। ਸੋ ਇਹ ਕੇਪੀ ਗਿੱਲ ਦੀ ਇੱਕ ਚਾਲ ਹੀ ਸੀ, ਕਿਵੇਂ ਸਟੇਟ ਦੀ ਚਾਲ ਕਹੀ ਜਾ ਸਕਦੀ ਹੈ। ਫਾਇਰਿੰਗ 'ਚ ਐਸਪੀਓ ਸੁਨੀਲ ਕੁਮਾਰ ਅਤੇ ਕਾਂਸਟੇਬਲ ਸੋਹਣ ਲਾਲ ਤੇ ਰਾਜਕੁਮਾਰ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ। ਪੁਲਿਸ ਵੱਲੋਂ ਕੀਤੀ ਜਵਾਬੀ ਕਾਰਵਾਈ ਵਿੱਚ ਕਥਿਤ ਹਮਲਾਵਰ ਆਪਣੇ ਹਥਿਆਰ ਛੱਡ ਕੇ ਭੱਜ ਗਏ ਸਨ। ਬਾਅਦ 'ਚ ਇੱਕ ਜ਼ਖਮੀ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ ਸੀ। ਅੱਗੇ ਖਬਰ ਹੈ ਜੀ, ਵਾਰਦਾਤ ਵਾਲੀ ਥਾਂ ਤੇ ਇੱਕ ਪਿਸਤੌਲ, 303 ਦੀ ਇੱਕ ਬੰਦੂਕ, ਗੋਲਾ ਬਾਰੂਦ ਬਰਾਮਦ ਕਰਕੇ ਥਾਣਾ ਚਮਕੌਰ ਸਾਹਿਬ ਦੀ ਪੁਲਿਸ ਨੇ ਧਾਰਾ 302, 307, 148, 49 IPC ਤੇ 25 ਆਰਮਡ ਤੇ 345 TADA ਐਕਟ ਅਧੀਨ ਮੁਕੱਦਮਾ ਦਰਜ ਕੀਤਾ ਸੀ। ਇਸ ਮਾਮਲੇ ਵਿੱਚ ਭਾਈ ਜਗਤਾਰ ਸਿੰਘ ਦੀ ਪੇਸ਼ੀ ਸੁਰੱਖਿਆ ਕਾਰਨਾਂ ਦੇ ਚੱਲਦਿਆਂ ਤਿਹਾੜ ਜੇਲ੍ਹ ਵਿੱਚੋਂ ਵੀਡੀਓ ਕਾਨਫਰੰਸ ਰਾਹੀਂ ਹੁੰਦੀ ਰਹੀ ਹੈ। ਅੱਜ ਅਦਾਲਤ ਨੇ ਭਾਈ ਜਗਤਾਰ ਸਿੰਘ ਹਵਾਰਾ ਤੇ ਰੂਪਨਗਰ ਅਦਾਲਤ ਵਿੱਚ ਚੱਲ ਰਹੇ ਅਖੀਰਲੇ ਕੇਸ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੇ ਨੂੰ ਵੱਖ-ਵੱਖ ਪਹਿਲੂ ਵੇਖਦੇ ਹੋਏ ਬਾ ਇੱਜ਼ਤ ਬਰੀ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਪਹਿਲਾਂ ਹੀ ਰੂਪਨਗਰ, ਇਹ ਰੋਪੜ ਨੂੰ ਕਿਹਾ ਜਾਂਦਾ, ਰੂਪਨਗਰ ਅਦਾਲਤ ਵਿੱਚ ਚੱਲਦੇ ਹੋਰ ਚਾਰ ਕੇਸਾਂ ਵਿੱਚੋਂ ਵੀ ਬਰੀ ਕੀਤਾ ਜਾ ਚੁੱਕਾ ਹੈ। ਇਹ ਉੱਥੇ ਅਦਾਲਤਾਂ ਦੇ ਵਿੱਚ ਬੰਦਿਆਂ ਦੀਆਂ ਉਮਰਾਂ ਲੰਘ ਜਾਂਦੀਆਂ, ਬਾਅਦ ਵਿੱਚ ਇਹ ਬਰੀ ਕਰਦੇ ਆ। ਇਸ ਵਿੱਚ ਦੋ ਕਤਲ ਕੇਸ ਚਮਕੌਰ ਸਾਹਿਬ ਵਿਖੇ, ਇੱਕ ਪੁਲਿਸ ਮੁਕਾਬਲੇ ਦਾ ਕੇਸ, ਇੱਕ ਹਥਿਆਰਾਂ ਦੀ ਬਰਾਮਦਗੀ ਦਾ ਕੇਸ ਤੇ ਇੱਕ ਸਾਧ ਭਨਿਆਰੇ ਵਾਲੇ ਨੂੰ ਬੰਬ ਨਾਲ ਉਡਾਉਣ ਦੀ ਸਾਜ਼ਿਸ਼ ਵਾਲਾ ਕੇਸ ਸ਼ਾਮਲ ਸੀ। ਸੋ ਇਹ ਖਬਰ ਤਕਰੀਬਨ ਆਪਣੀ ਪੂਰੀ ਹੋਈ। ਜਿਨ੍ਹਾਂ ਨੇ ਵੀ ਨਾਲ ਕਮੈਂਟਸ ਭੇਜੇ ਆ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਜੇ ਤੁਸੀਂ ਅਜਿਹੇ ਹੰਗਾਰੇ ਨੂੰ, ਇਸ ਤਰ੍ਹਾਂ ਦੀ ਪੇਸ਼ਕਾਰੀ ਨੂੰ ਪਸੰਦ ਕਰਦੇ ਹੋ ਤਾਂ ਜ਼ਰੂਰ ਸ਼ੇਅਰ ਕਰੋ, ਸੋ ਸਾਨੂੰ ਵੀ ਲੱਗ ਸਕੇ ਕਿ ਅਸੀਂ ਅੱਗੇ ਤੋਂ ਵੀ ਅਜਿਹੀਆਂ ਖਬਰਾਂ ਜਿਹੜੀਆਂ ਪੜ੍ਹ ਕੇ ਸੁਣਾਉਣ ਦਾ ਕੰਮ ਜਾਰੀ ਰੱਖੀਏ। ਜਿਨ੍ਹਾਂ ਜਿਨ੍ਹਾਂ ਨੇ ਕਮੈਂਟਸ ਕੀਤੇ, ਉਹਨਾਂ ਦਾ ਧੰਨਵਾਦ ਜੀ। ਖਾਲਸਾ ਸਾਹਿਬ, ਗੁਰਪ੍ਰੀਤ ਸਿੰਘ, ਰਵਿੰਦਰ ਸਿੰਘ, ਗੁਰਚਰਨ ਸਿੰਘ, ਕੁਲਦੀਪ ਸਿੰਘ, ਗੁਰਵਿੰਦਰ ਜੋਸਨ, ਪਰਮਜੀਤ ਸਿੰਘ ਬਾਜਵਾ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਆਓ ਫਤਿਹ ਗਜਾਈਏ। ਪਲਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।